ਤੇਰੀ ਦੀ। ਅੱਜ ਬਈ ਡੌਗ ਫੜਨੀ, ਉਹ ਜਿਹੜੀ ਦੀ ਬਾਥਰੂਮ ਵਾਲੀ ਜਗ੍ਹਾ ਖਰਾਬ ਹੋਈ ਪਈ ਸੀ ਹਨਾ ਸਾਰੀ, ਉਹਨੂੰ ਅੱਜ ਫੜਨ ਚੱਲੇ ਆ। ਬੰਦੇ ਮੰਗਾ ਰਹੇ ਆ ਅੱਜ। ਮੈਂ ਮਿੰਨਤ ਤਰਲਾ ਕੀਤਾ, ਮੈਂ ਕਿਹਾ ਦੋ ਚਾਰ ਹੋਰ ਮੁੰਡੇ ਸੱਦੇ ਆ, ਆਉਂਦੇ ਆ। ਜਾਲ ਸਾਡੇ ਕੋਲੇ ਹੈਗਾ, ਆਹ ਜਾਲ ਆ ਸਾਡੇ ਕੋਲੇ, ਇੱਕ ਤਾਂ ਆਹ ਜਾਲ ਆ, ਇੱਕ ਸਾਡਾ ਬਣੀ ਜਾਂਦਾ ਹਜੇ, ਮਿਸਤਰੀ ਬਾਹਲਾ ਢਿੱਲਾ ਬਹੁਤ ਆ, ਉਹਨੇ ਬਣਾ ਕੇ ਨਹੀਂ ਦਿੱਤਾ। ਦੂਜਾ ਡੌਗ ਕੈਚਰ, ਉਹ ਸਾਡਾ ਬਣੀ ਜਾਂਦਾ। ਹਾਂ ਬਾਈ ਜੀ, ਦੇਖ ਸਕਦੇ ਹੋ ਤੁਸੀਂ ਬੰਦੇ, ਪਤਾ ਨਹੀਂ ਦੀਂਹਦੇ ਹੋਣਗੇ ਕਿ ਨਹੀਂ, ਕਿਉਂਕਿ ਦੂਰ ਕਾਫੀ ਜਾ ਵੜੇ। ਇੱਕ ਡੌਗ ਫੜਨੀ ਆ ਬਾਈ, ਉਹਦੇ ਬਾਥਰੂਮ ਵਾਲੀ ਜਗ੍ਹਾ ਖਰਾਬ ਆ ਤੇ ਅਸੀਂ ਲੱਗੇ ਹੋਏ ਆ। ਮੰਨ ਕੇ ਚੱਲੋ ਉਦੋਂ ਕੀ ਟਾਈਮ ਸੀ ਬਾਈ? ਉਦੋਂ ਵੱਜਿਆ ਸੀ 1 ਤੇ 3:30 ਹੋ ਗਏ ਬਾਈ। ਤੇ ਪਰ ਸਾਨੂੰ ਐਂ ਵੀ ਚਲੋ ਮਿਲ ਜੇ ਹਨਾ, ਤੇ ਅਸੀਂ ਉਹਦਾ ਕੋਈ ਨਾ ਕੋਈ ਲਾ ਲਓ ਹਿਸਾਬ ਵੀ ਸਾਡੇ ਨਾਲ ਬਹੁਤ ਬੰਦੇ ਜੁੜਦੇ ਜਾਂਦੇ ਆ, ਠੀਕ ਆ। ਮੁੰਡੇ ਜਿਹੜੇ ਮੰਨ ਕੇ ਚਲੋ ਕਹਿ ਦਿੰਦੇ ਵੀ ਯਾਰ ਚੱਲ ਜਿੱਦੇ ਬਈ ਨਹੀਂ ਦਿਹਾੜੀ ਜਾਂਦੇ, ਅਸੀਂ ਤੁਹਾਡੇ ਨਾਲ ਸੇਵਾ ਕਰਾਉਣੇ ਆ। ਤਾਂ ਬਈ ਤੁਹਾਨੂੰ ਵੀ ਅਪੀਲ ਆ ਸਾਡੀ ਵੀ ਸਾਡੇ YouTube ਤੇ ਬਾਇਓ 'ਚ ਲਿੰਕ ਹੈਗਾ, ਇੰਸਟਾਗ੍ਰਾਮ ਤੇ ik aas di kiran ਨਾਮ ਤੋਂ ਸਾਡਾ YouTube channel ਆ, ਉਹਦੇ ਤੇ ਆ ਕੇ ਵੀਡੀਓ ਦੇਖਿਆ ਕਰੋ ਬਈ, ਵੱਡੀਆਂ ਵੀਡੀਓ। ਤਾਂ ਇੱਕ ਫੀਡ ਬਈ, ਫੀਡ ਸਾਡੀ ਖਤਮ ਹੋ ਰਹੀ ਹੈ, ਇੱਕ ਦੋ ਦਿਨਾਂ 'ਚ ਕੋਈ ਫੀਡ ਦਾ ਇੰਤਜ਼ਾਮ ਜ਼ਰੂਰ ਕਰਕੇ ਦਿਓ ਸਾਨੂੰ। ਚਲੋ ਬਾਕੀ ਕੋਈ ਨਹੀਂ, ਤੁਹਾਨੂੰ ਅਪਡੇਟ ਦਿੰਦੇ ਆ ਫਿਰ ਅੱਗੇ ਦਾ ਕੀ ਬਣਦਾ। ਲਓ ਬਾਈ ਜੀ, ਬੰਦੇ ਬਹੁਤ ਮੰਗਾ ਰਹੇ ਅੱਜ ਤੇ ਜਾਲ ਖੋਲ੍ਹਦੇ ਆ ਤੇ ਉਹ ਡੌਗ ਫੜਨੀ ਜਿਹੜੀ ਦੇ ਬਾਥਰੂਮ ਵਾਲੀ ਜਗ੍ਹਾ ਖਰਾਬ ਆ। ਤੇ ਉਹ ਜਿਹੜੀ ਆ ਤੁਹਾਨੂੰ ਟਰਾਲੀ ਦਿਸੀ ਜਾਂਦੀ ਨਾ ਸਾਹਮਣੇ, ਇਹ ਥੱਲੇ ਬੈਠੀ ਆ। ਸਾਡੀ ਤਾਂ ਆਵਾਜ਼ ਸੁਣ ਕੇ ਮੰਨ ਕੇ ਚਲੋ ਭੱਜ ਲੈਂਦੀ ਤੇ ਪਰ ਸਾਡੇ ਕੋਲ ਜਾਲ ਬਹੁਤ ਵੱਡਾ ਆ, ਮੰਨ ਕੇ ਚਲੋ 20 ਫੁੱਟ ਆ ਇਹ ਲੰਮਾ, ਤੇ ਇੱਕ ਜਾਲ ਇਹ ਸਾਡਾ ਬਣੀ ਜਾਂਦਾ, ਉਹ ਦੂਜਾ ਡੌਗ ਕੈਚਰ ਆ। ਖੜ੍ਹ ਜਾਓ, ਖੜ੍ਹ ਜਾਓ ਬਾਈ, ਕਾਹਲੇ ਨਾ ਪਓ, ਕਾਹਲੇ ਨਾ ਪਓ, ਸਿੱਟਣਾ ਪਊਗਾ ਜਾਲ ਬਾਈ ਬਣ ਕੇ, ਹਰ ਹਾਲਤ ਸਿੱਟਣਾ ਜਾਲ। ਬਾਈ ਦੀਪੇ, ਤੂੰ ਐਂ ਕਰ, ਤੂੰ ਪਹਿਲਾਂ ਉੱਧਰ ਟੱਪ ਜਾ, ਤੂੰ ਉੱਥੋਂ ਦੀ ਜਾ, ਮੈਨੂੰ ਜਾਣ ਦੇ, ਤੂੰ ਇੱਧਰੋਂ ਵਲੀ।
ਤੂੰ ਇੱਧਰ ਦੀ।
ਹੈਂ?
ਐਂ ਕਰ, ਜਾਲ ਥੋੜ੍ਹਾ ਲੰਮਾ ਚੌੜਾ ਕਰ।
ਕਿਉਂਕਿ ਮੇਰੀ ਗੱਲ ਬਾਈ, ਗੱਲ ਸੁਣੋ ਮੇਰੀ, ਐਂ ਕਰੋ, ਮੈਂ ਉੱਧਰ ਦੀ ਜਾ ਕੇ ਨਾ ਇੱਧਰ ਨੂੰ ਗਹਿਰੂੰਗਾ ਤੇ ਤੂੰ ਦੀਪੇ ਇੱਧਰ ਨੂੰ ਜਾ, ਇੱਧਰ ਨਾ ਆਉਣ ਦੇ, ਠੀਕ ਹੈ?
ਪਹਿਲਾਂ ਅੱਗੇ ਜਾ।
ਮੈਂ ਉੱਧਰਲੇ ਪਾਸੇ ਚੱਲਿਆ। ਉਹ ਆ ਬੈਠੀ, ਦੇਖਦੇ ਹਾਂ। ਤੇਰੀ ਦੀ। ਚਲੋ, ਫੜਨ ਆਏ ਸੀ ਉਹਨੂੰ, ਪਰ ਅਸੀਂ ਜਾਲ ਵੀ ਸਿਸਟਮ ਲਿਆਂਦਾ ਸੀ ਪੂਰਾ ਸਿਸਟਮ ਬਣਾ ਕੇ, ਤੇ ਪਰ ਅੱਜ ਫੇਰ ਨਹੀਂ ਫੜੀ ਗਈ ਸਾਡੇ ਤੋਂ। ਉਹ ਮੁੰਡੇ ਕੋਲੇ ਜਾਲ ਆ, ਜਾਲ ਬਹੁਤ ਵੱਡਾ ਉਹ। ਹੂੰ, ਕਿਵੇਂ? ਫੀਡ ਲੈ ਕੇ ਆਂਦੀ ਤੁਹਾਡੇ ਵਾਸਤੇ ਫੀਡ। ਹੂੰ, ਹਾਂ, ਠੰਡੇ ਠੰਡੇ ਹੋਏ ਪਏ ਆ, ਬਰਫ਼ 'ਚ ਲੱਗੇ, ਇਹ ਕੀ ਕਾਹਲੀ 'ਚ ਪਏ। ਹੂੰ, ਆ ਜਾਓ, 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 ਆ ਜਾਓ। ਚਲੋ ਵੀ ਚਲੋ, ਝੋਟੋ ਚਲੋ। ਇਹ ਝੋਟੇ ਆ ਸਾਡੇ ਜੀ। ਤਾਂ ਬਾਈ ਬੜੇ ਮੁਸ਼ਕਲ ਨਾਲ ਪਾਲੇ ਆ ਇਹ, ਤੇ ਉਹ ਦੁੱਧ ਲਿਆਉਣਾ ਉੱਥੇ ਹੀ ਭੁੱਲ ਗਏ। ਚਲੋ ਚਲ ਪਾ ਦੇ ਫਿਰ। ਤਾਂ ਬਾਈ ਸਾਡੀ ਅਪੀਲ ਫੀਡ ਦੀ ਆ।
ਵੀਡੀਓ ਸ਼ੇਅਰ ਕਰ ਦਿਆ ਕਰੋ, ਆਪਣੇ ਨਾ ਪੇਜ ਦੀ ਰੀਚ ਘਟ ਗਈ ਹੈ ਹਨਾ। ਇੱਕ ਤਾਂ ਇੱਕ YouTube, ik aas di kiran ਨਾਮ ਤੋਂ ਬਾਇਓ 'ਚ ਲਿੰਕ ਹੈਗਾ ਇੰਸਟਾ ਦੇ, ਤਾਂ ਸਾਰੇ ਜਣੇ ਜਾ ਕੇ ਸਬਸਕ੍ਰਾਈਬ ਕਰ ਲਓ। ਤੇ ਇੱਕ ਬਈ ਫੀਡ ਸਾਨੂੰ ਜ਼ਰੂਰ ਚਾਹੀਦੀ ਹੈ ਹਰ ਹਾਲਤ, ਸਾਡੀ ਫੀਡ ਜਮਾਂ ਹੀ ਖਤਮ ਹੋ ਰਹੀ ਹੈ। ਤੇ ਤੁਹਾਡੀ ਫੀਡ ਨੇ ਦੇਖ ਲਓ ਜੀ, ਆਹ ਮਾਸੂਮਾਂ ਦੀ ਜਾਨ ਬਚਾਤੀ ਹੈ ਨਾ, ਬਚ ਗਏ ਇਹ ਤਾਂ, ਨਹੀਂ ਤਾਂ ਖਬਰੇ ਇਹਨਾਂ ਦਾ ਕੀ ਹਾਲ ਹੋਣਾ ਸੀਗਾ। ਠੀਕ ਹੈ ਜੀ। ਤਾਂ ਇੱਕ ਇਹਦੀ ਲੱਤ ਟੁੱਟੀ ਵੀ ਹੈ, ਆਹ ਲੱਤ ਟੁੱਟੀ ਹੈ ਤੇ ਪਰ ਬਈ ਇਹ ਅਗਰੈਸਿਵ ਤਾਂ ਮੰਨ ਕੇ ਚਲੋ ਨਹੀਂ ਕਹਿ ਸਕਦੇ ਆਪਾਂ ਇਹਨੂੰ, ਇੰਨਾ ਵੀ ਬੋਲ ਚਾਲ ਹੈ ਨਹੀਂ ਇਹਦਾ ਕਿਸੇ ਨਾਲ ਵੀ, ਚੁੱਪ ਕਰਕੇ ਇੱਥੇ ਬੈਠਾ ਰਹਿਣਾ ਇਹਨੇ, ਨਾ ਕੋਈ ਕਿਸੇ ਨਾਲ। ਬਸ ਉਹ ਜਿਹੜੇ ਨੇ ਕਿਸੇ ਨੇ ਕੁਛ ਪਾ ਤਾ ਤਾਂ ਚਲੋ ਖਾ ਲਿਆ, ਨਹੀਂ ਪਾਇਆ ਤਾਂ ਤਾਂ ਵੀ ਕੋਈ ਚੱਕਰ ਨਹੀਂ, ਬੈਠਾ ਰਹਿਣਾ। ਇਹਨੇ ਕਿਸੇ ਨਾਲ ਵੀ ਦੋਸਤੀ ਨਹੀਂ ਕਰਨੀ ਕਿਸੇ ਨਾਲ। ਰੱਜਵੀਂ ਪਾ ਪਾ ਇਹਨੂੰ ਰੱਜਵੀਂ। ਤੇ ਆ ਚਲੋ ਹੁਣ ਫੀਡ ਫੂਡ ਪਾਉਣੇ ਆ, ਗਲ 'ਚ ਕੀੜੇ ਪਏ ਸੀ ਉਹ ਠੀਕ ਹੋ ਗਏ, ਤਾਂ ਫੀਡ ਨਾਲ ਰਾਜੀ ਹੋ ਗਿਆ ਨਾਲੇ ਤਾਂ, ਤੇ ਰਾਜੀ ਵੀ ਹੋ ਗਿਆ। ਤੇ ਇੱਕ ਉਹ ਪਰੇ ਖੜੀ ਡੌਗ ਹੈ ਨਾ, ਇਹ ਅੱਜ ਨਹੀਂ ਖਾਂਦਾ ਕਿਉਂਕਿ ਤੜਕੇ ਨੂੰ 11 ਕੁ ਵਜੇ ਨਾ ਪਾ ਗਿਆ ਸੀ ਮੁੰਡਾ ਫੀਡ, ਤੇ ਉਹ ਵੀ ਰੱਜੀ ਹੋਈ ਹੈ। ਚਲੋ ਕੋਈ।